ਆਪਲੀ ਸੱਕਵਾਰੀ ਬੈਹ ਲਓ ਓਕੇ ਬੈਹ ਜਾਓ ਭਾਈ ਬੈਹ ਜਾਓ ਓਏ ਆਇਓ ਵੀਰੇ ਬੈਈਏ ਓਏ ਬੈਠੋ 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 ਬੈਹ ਜਾਓ ਓ ਬੈਹ ਜਾਓ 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 ਹਾਂ ਓ ਭਾਈ ਇਹਨੂੰ ਕਾ ਬੈਠਣਾ ਨਹੀਂ ਭਾਈ ਦਾ ਖੜੇ ਦੇ ਵਿੱਚ ਬੈਹ ਜਾਓ ਓ ਭਾਈ ਸਾਹਿਬ ਬੇਨਤੀ ਹੈ ਸਾਰੇ ਬੈਠੋ ਯਾਰ ਐਂ ਨਾ ਕਰੋ ਬੈਠੋ ਕੋਈ ਨਹੀਂ ਪਾਣੀ ਆਇਆ ਢੋਲੀ ਢਾਢੀ ਆ ਗਈ 29 ਦੀ ਗੱਲ ਹੈ ਬਾਈ ਜੀ ਇਹ ਹੈਗਾ ਇੱਕ ਵਕੀਲ ਸਾਹਿਬ ਤੇ ਮੰਡੀ ਦੇ ਵਿੱਚ ਜਾਨੀ ਹਮਲਾ ਹੋਇਆ ਜਿੰਦੇ ਵਿੱਚ ਉਹਨਾਂ ਤੇ ਉਹਦੇ ਕਜ਼ਨ ਤੇ ਇਹ ਗੰਭੀਰ ਸੱਟਾਂ ਲਗੀਆਂ ਤੇ ਇੱਕ ਬੰਦੇ ਦੇ ਵਿੱਚੋਂ ਟੈਸਟਿਕਲ ਹੀ ਰਿਮੂਵ ਕਰਨ ਪਏ ਇੰਨੀ ਗੰਭੀਰ ਸੱਟ ਸੀਗੀ ਇੰਨੀ ਗੰਭੀਰ ਸੱਟ ਸੀਗੀ ਤੇ ਇਹ ਹੈ ਬਜਾਏ ਕਿ ਪੁਲਿਸ ਪ੍ਰਸ਼ਾਸਨ ਨੇ ਉਹ ਬੰਦੇ ਦੀ ਸਟੇਟਮੈਂਟ ਰਿਕਾਰਡ ਕਰਨ ਦੇ ਦੂਜੀ ਧਿਰ ਦੀ ਸਟੇਟਮੈਂਟ ਰਿਕਾਰਡ ਕਰਕੇ ਤੇ ਵਕੀਲ ਸਾਹਿਬ ਤੇ ਤੇ ਉਹਦੇ ਕਜ਼ਨ ਤੇ ਪਰਚਾ ਕੱਟਤਾ 307 ਇਹਨਾਂ ਵੱਨੋਂ ਬੰਦੀ ਸੀਗੀ ਕਟਾਨੀ ਤੇ ਇਹਨਾਂ ਦੀ ਕਲੀ ਰੈਪਟ ਦਰਜ ਕਰਕੇ ਤੇ ਦੂਜੀ ਧਿਰ ਅੱਜ ਆਜ਼ਾਦ ਫਿਰਦੀ ਹੈ ਜੋ ਕਿ ਕ੍ਰਿਮੀਨਲ ਮਾਈਂਡਡ ਬੰਦੇ ਹੈਗੇ ਆ ਪੁਲਿਸ ਪ੍ਰਸ਼ਾਸਨ ਦਾ ਇੰਨਾ ਤੱਕਾ ਕਿ ਕਹਿੰਦੇ ਕੱਲੀ ਰੈਪੋਰਟ ਦਰਜ ਕਰਕੇ ਤੇ ਇਹ ਹੈਗਾ ਵੀ ਫਾਰਕ ਕਰਤਾ ਜੀ ਵੀ ਇਦੋ ਵਕਤ ਤਾਂ ਜੀ ਕੁਝ ਬੰਦਾ ਨਹੀਂਗਾ ਤੇ ਵੇਅਰ ਐਜ਼ ਇਹਨਾਂ ਵੱਨੋਂ ਕੋਈ ਵੀ ਉਹਨਾਂ ਦੇ ਸੱਟ ਨਹੀਂ ਮਾਰੀ ਗਈ ਵਜਾ ਰੰਜਿਸ਼ ਜਿਹੜੀ ਪਾਈ ਗਈ ਉਹ ਇਹ ਪਾਈ ਗਈ ਵੀ ਵਕੀਲ ਸਾਹਿਬ ਨੇ ਇੱਕ ਵਕੀਲ ਹੁੰਦਿਆ ਹੋਇਆ ਦੋ ਆਦਮੀਆਂ ਦੀ ਜ਼ਮਾਨਤ ਕਰਾਈ ਸੀ ਉਹ ਰੰਜਿਸ਼ ਕੱਢਦੇ ਹੋਏ ਜਿਹੜਾ ਹੈਗਾ ਵਕੀਲ ਸਾਹਿਬ ਦੇ ਵਕੀਲ ਸਾਹਿਬ ਦੇ ਕਜ਼ਨ ਤੇ ਜਾਣੇ ਮਾਰਨ ਦਾ ਹਮਲਾ ਕੀਤਾ ਤੇ ਪੁਲਿਸ ਨੇ ਰਾਦਰ 307 ਜਿਹੜਾ ਹੈਗਾ ਇਹਨਾਂ ਦੇ ਵੱਨੋਂ ਕੱਟਣ ਦੇ ਇਹਨਾਂ ਤੇ ਉਲਟਾ ਕੱਟਤੀ ਤੇ ਜਿਹੜੇ ਬਿਆਨ ਪਹਿਲੇ ਦਿਨ ਦਰਜ ਹੋਈ ਸੀ ਉਹ ਪਾੜ ਕੇ ਤੇ ਨਵੀਂ ਬਿਆਨ ਦੂਜੀ ਧਿਰ ਦੇ ਕਹਿੰਦੇ ਜਿਹੜਾ ਹੈਗਾ ਦਰਜ ਕੀਤੇ ਜਿਸ ਚ ਰੂਲਿੰਗ ਪਾਰਟੀ ਦੇ ਜਿਹੜੇ ਹੈਗੇ ਆ ਲੋਗ ਐਮ ਐਲ ਏ ਸਾਹਿਬ ਸਾਰੇ ਇਹ ਹੈਗੇ ਉਹਨਾਂ ਦੇ ਕਹਿੰਦੇ ਪੁਲਿਸ ਜੋ ਵੀ ਕਰੀ ਜਾਂਦੀ ਹੈਗੀ ਹੈ ਤੇ ਪ੍ਰਸ਼ਾਸਨ ਦਾ ਹਾਲ ਵੇਖਣ ਵਾਲਾ ਵੀ ਜਿਸ ਤਰ੍ਹਾਂ ਇਹ ਹੈਗਾ ਵੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੁੰਦੀ ਸੀਗੀ ਉਹਨਾਂ ਦਾ ਹਾਲ ਦੇਖਣ ਵਾਲਾ ਵੀ ਪ੍ਰਸ਼ਾਸਨ ਇਹ ਆਮ ਆਦਮੀ ਪਾਰਟੀ ਹੈ ਕਿ ਇਹਦਾ ਖਾਸ ਨਾਲੋਂ ਵੀ ਟਪ ਦੇ ਸੀਗੇ ਇਹ ਬੰਦੇ ਜੀ ਜੇ ਘਟਨਾ ਸਥਾਨ ਜਿਹੜਾ ਸੀਗਾ ਜੀ ਜਵਾਰੇ ਵਾਲੇ ਪਿੰਡ ਦਾ ਸੀਗਾ ਜੀ ਉੱਥੋਂ ਦੇ ਹੀ ਜਿਹੜੇ ਹੈਗੇ ਆ ਬੰਦੇ ਸੀ ਤੇ ਉਹਦੇ ਚ ਇੱਕ ਰੂਲਿੰਗ ਪਾਰਟੀ ਦਾ ਇਹ ਮੌਕੇ ਦਾ ਨੁਮਾਇੰਦਾ ਸੀਗਾ ਜਿਸ ਪਿਛੇ ਇਹ ਸਾਰਾ ਕੁਝ ਹੋ ਰਿਹਾ ਹੈਗਾ ਤੇ ਉਹਨਾਂ ਦੇ ਕੋਈ ਕਾਰਵਾਈ ਜਾਣਬੁੱਝ ਕੇ ਨਹੀਂ ਕੀਤੀ ਜਾ ਰਹੀ ਗਈ ਕੱਲ ਸਾਡਾ ਵਕਫ ਗਿਆ ਸੀਗਾ ਜੀ ਵਕਫ ਗਿਆ ਸੀਗਾ ਜੀ ਐਸਪੀ ਸਾਹਿਬ ਨੂੰ ਮਿਲਣ ਐਸਪੀ ਸਾਹਿਬ ਕਹਿੰਦੇ ਜੀ ਪਹਿਲਾਂ ਦਾ ਐਸਪੀ ਸਾਹਿਬ ਨੂੰ ਕੇਸ ਦਾ ਹੀ ਨਹੀਂ ਪਤਾ ਸੀ ਕੀ ਹੈ ਕੀ ਨਹੀਂ ਕੀ ਜਿਆ ਤਾਂ ਐਸਪੀ ਸਾਹਿਬ ਕਹਿੰਦੇ ਜੀ ਕੇਸ ਦਰਜ ਕਰਤਾ ਮੁੜ ਕੇ ਪਤਾ ਪਤਾ ਕੀਤਾ ਤਾਂ ਇਹ ਕਿ ਇਹ ਪਤਾ ਲੱਗਿਆ ਵੀ ਕੇਸ ਉਲਟਾ ਸਾਡੇ ਵਕੀਲ ਸਾਹਿਬ ਤੇ ਦਰਜ ਕਰਤਾ ਰਾਦਰ ਕਿ ਇਹਨਾਂ ਦੇ ਬਿਆਨਾਂ ਤੇ ਜਿਹੜਾ ਹੈਗਾ 307 ਦੂਜੀ ਧਿਰ ਤੇ ਦਰਜ ਕਰਨ ਤੇ ਕੋਈ ਕਾਰਵਾਈ ਅਜੇ ਤੱਕ ਕਰਨੀ ਹੋਈ ਕੀ ਜੀ ਉਹ ਆਜ਼ਾਦ ਫਿਰ ਰਹੇ ਆ ਕ੍ਰਿਮੀਨਲ ਬੰਦੇ ਹੈਗੇ ਤੇ ਇਹ ਹੈਗਾ ਵੀ ਸਾਰੀ ਚੀਜ਼ ਮੈਡੀਕਲ ਰਿਕਾਰਡ ਐਮ ਐਲ ਆਰ ਸਾਹਮਣੇ ਹੈਗੀ ਹੈ ਜਿਹੜਾ ਮਰਜ਼ੀ ਕੋਈ ਜਾ ਕੇ ਦੇਖ ਸਕਦਾ ਪਬਲਿਕ ਡਾਕੂਮੈਂਟ ਮਾਨ ਸਾਹਿਬ ਨੂੰ ਇਹ ਆ ਵੀ ਅਸੀਂ ਮਿਲਣਾ ਚਾਹੁੰਦੇ ਆ ਅਸੀਂ ਐਸਐਸਪੀ ਐਸਪੀ ਤੇ ਐਮਐਲਏ ਦਾ ਇਹ ਆ ਕਾਰਜਕਾਰੀ ਦੱਸਣਾ ਚਾਹੁੰਦੇ ਆ ਵੀ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਚ ਕਾਰਜਕਾਰੀ ਹੋ ਰਹੀ ਹੈ ਤੇ ਕਿਸ ਤਰ੍ਹਾਂ ੱੱਕਾ ਹੋ ਰਿਹਾ ਤੇ ਅਸੀਂ ਸਾਡਾ ਇਹ ਸੰਘਰਸ਼ ਜਾਰੀ ਰਹੂਗਾ ਉਹਨਾਂ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਇਹ ਹੈਗਾ ਵੀ ਸਾਡਾ ਪਰਚਾ ਖਾਰਜ ਤੇ ਉਹਨਾਂ ਦੇ 307 ਦਾ ਪਰਚਾ ਦਰਜ ਨਹੀਂ ਹੁੰਦਾ ਪੁਲਿਸ ਪ੍ਰਸ਼ਾਸਨਵਾਨੋ ਜੀ ਸਾਨੂੰ ਕਚਹਿਰੀ ਤੋਂ ਲੈ ਕੇ ਇੱਥੇ ਤੱਕ 6 ਥਾਵਾਂ ਤੇ ਰੋਕਿਆ ਗਿਆ ਹੈ ਲਾਠੀ ਚਾਰਜ ਵੀ ਕੀਤਾ ਸਾਡੇ ਵਕੀਲ ਸਾਹਿਬਾਨ ਦੇ ਕੱਪੜੇ ਵੀ ਪਾੜੇ ਗਏ ਆ ਪੁਲਿਸ ਨੂੰ ਆਪਦੀ ਵਰਦੀ ਪਿਆਰੀ ਹੈ ਵਕੀਲ ਦਾ ਕਾਲਾ ਕੋਟ ਪਾੜਿਆ ਗਿਆ ਹੈਗਾ ਵਕੀਲ ਦੀ ਵਰਦੀ ਨੂੰ ਅੱਜ ਪੁਲਿਸ ਨੇ ਹੱਥ ਲਾਇਆ ਹੈ ਇਹਦਾ ਅਸੀਂ ਪੰਜਾਬ ਲੈਵਲ ਤੇ ਹਰਿਆਣਾ ਲੈਵਲ ਤੇ ਸਮੁੱਚੇ ਨਾਰਥ ਇੰਡੀਆ ਦੇ ਲੈਵਲ ਤੇ ਇਹਨਾਂ ਨੂੰ ਦੱਸਾਂਗੇ ਵੀ ਵਕੀਲ ਦੀ ਵਰਦੀ ਪਾੜਨ ਦਾ ਹਰਜਾਨਾ ਕੀ ਹੁੰਦਾ ਹੈ ਨੇ ਦਾਖਲ ਨਹੀਂ ਦਾਖਲ ਲਈ ਜੀ ਉਹਨਾਂ ਦੇ ਹੱਥ ਤੇ 6:00 ਵਜੇ ਇਹਨਾਂ ਨੇ ਡੰਡੇ ਮਾਰੇ ਹੈਗੇ ਹੈ। ਵੀਨ ਕਰਨਾ ਵੀ ਸਾਡੇ ਬਹੁਤ ਹੀ ਸਤਕਾਰਯੋਗ ਇੱਥੇ ਮubar ਦੇ ਮੈਂਬਰ ਨੇ ਹਰਮਨਜੀਤ ਸਿੰਘ ਸੰਧੂ ਜਿਹੜੇ ਸੋਹਣੇ ਵਾਲੇ ਪਿੰਡ ਤੋਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਬੁਰੀ ਤਰ੍ਹਾਂ। ਔਰ ਉਹਨਾਂ ਦੇ ਸਾਰੇ ਜਿੰਨੇ ਨਾਲ ਦੇ ਸਾਥੀ ਆ ਬਹੁਤ ਬੁਰੀ ਤਰ੍ਹਾਂ ਜਿਹੜਾ ਜਿੰਨਾਂ ਚ ਇੱਕ ਬੰਦਾ ਫਿਰ ਕੋਲ ਮਾਰ ਲੁੱਪਿਆ। ਪਰ ਅਸੀਂ ਉਹਨਾਂ ਦੀ ਲੜਾਈ ਹੁਣ ਕਰਕੇ ਅਸੀਂ ਤੇ ਬਹੁਤ ਪ੍ਰਸ਼ਾਸਨ ਕੋਲੇ ਕਹਿ ਵੀ ਛੋ ਮੈਡੀਕਲ ਰਿਪੋਰਟ ਆਉਂਦੀ ਹੈ ਉਹਦੇ ਆਧਾਰ ਤੇ ਜੇ ਸਾਡੇ ਦੇ ਕਾਰਵਾਈ ਬਣਦੀ ਉਹ ਬਣ ਕਰ ਦਿਓ ਜਿਹੜੀ ਉਹਨਾਂ ਦੇ ਬਣਦੀ ਉਹਨਾਂ ਦੀ ਪਰ ਉਹਨਾਂ ਨੇ ਕਾਰਵਾਈ ਬਰਾਬਰਤਾ ਕੀ ਕਰਨੀ ਸੀ ਸਾਡੇ ਬੰਦੇ ਦਾ 407 ਦਾ ਪਰਚਾ ਕਰਤਾ ਲੜਾਈ ਜੀ ਜਿਹੜੇ ਹਰਮਨਜੀਤ ਆ ਉਹਦੇ ਤਾਏ ਦਾ ਕਸਨ ਬ੍ਰਦਰ ਉਹਦਾ ਮੁਕੀਤ ਸਿੰਘ ਫੌਜੀ ਆਉਂਦੀ ਫਸਲ ਵਿੱਚ ਲਈ ਜਵਾਰੀ ਵਾਲੀ ਮੰਡੀ ਵਿੱਚ ਬੈਠਾ ਸੀ ਜਿਹੜਾ ਅੱਜ ਇਥੇ ਇੰਜੜਾ ਤੇ ਮਰਨਾਉ ਪਿਆ ਫੂਡ ਕੋਰਟ ਸਰਕਾਰੀ ਹਸਪਤਾਲ ਦੇ ਵਿੱਚ ਆਪਾਂ ਆਉਂਦੇ ਆ ਉਸ ਨੂੰ ਜਿਹੜੀ ਦੂਜੀ ਪਾਰਟੀ ਉਹਨਾਂ ਨੇ ਪਹਿਲਾਂ ਉਹਦੇ ਝੋਨੇ ਦੇ ਟਰੱਕ ਚੜਾਇਆ ਦੋ ਤਿੰਨ ਵਾਰ ਫਿਰ ਉਹਨੂੰ ਮੰਦਾ ਚੰਗਾ ਬੋਲਣ ਲੱਗੇ ਇਹ ਸਾਡਾ ਬੰਦਾ ਰੋਟੀ ਦੇਣ ਜਾ ਰਿਹਾ ਸੀਗਾ ਟੀਨਪਾ ਜੋ ਮੁਕਸਰ ਦੇ ਹਰਿਆਣਾ ਜਾਂਦਾ ਔਰ ਇਹ ਜਦੋਂ ਉੱਥੇ ਰੋਟੀ ਦੇਣ ਗਿਆ ਤਾਂ ਉਹਨਾਂ ਨੇ ਬੰਦੇ ਹੋਰ ਸਾਥਲੇ ਸਾਰੇ ਇਕੱਠੇ ਹੋ ਕੇ ਇਹ ਤੇ ਇਹਨਾਂ ਕੋਲੇ ਕੋਈ ਛੋਟਾ ਕੋਈ ਹਥਿਆਰ ਕੋਈ ਕੁਝ ਨਹੀਂ ਇਹਨਾਂ ਪ੍ਰਸ਼ਾਸਨ ਕਹਿ ਰਿਹਾ ਵੀ ਸਾਡੇ ਬੰਦੇ ਲੜਨ ਗਏ ਸੀ ਉਹਨਾਂ ਕੋਲੇ ਕੋਈ ਛੋਟਾ ਹਥਿਆਰ ਹੈਗਾ ਸੀ ਉਹ ਸਿਰਫ ਉਹਦੇ ਬੰਦੇ ਨੂੰ ਬਚਾਉਣ ਲਈ ਆਸੀ ਵੀ ਨਾ ਮਾਰੋ ਪਰ ਉਹਨਾਂ ਕੋਲ ਇੰਨੇ ਹਥਿਆਰ ਸੀ ਉਹਨਾਂ ਨੇ ਸਾਡੇ ਬੰਦੇ ਕੁੱਟੇ ਜਿਨ੍ਹਾਂ ਚੋਂ ਬੰਦੇ ਮਲਕੀਤ ਸਿੰਘ ਫੌਜੀ ਉੱਥੇ ਐਡਮਿਟਾ ਵਕੀਲ ਦੇ ਸਿਰ ਦੀਆਂ ਤਸਵੀਰਾਂ ਕੱਲ ਅਸੀਂ ਪੱਤਰਕਾਰਾਂ ਨੂੰ ਦੇ ਚੁੱਕੇ ਆ ਕੋਈ ਗੱਲਬਾਤ ਉਹ ਕਾਰਵਾਈ ਨੂੰ ਲੈ ਕੇ ਜਿਵੇਂ ਕੱਲ ਮੇਰਾ 107 ਦਾ ਪਰਚਾ ਦੇ ਵੀ ਕਾਰਵਾਈ ਕਰ ਰਹੇ ਹੈਗੇ ਕੋਈ ਕਾਰਵਾਈ ਨਹੀਂ 107 ਦਾ ਪਰਚਾ ਦਾ ਹਰਮਨਜੀਤ ਤੇ ਦੇਤਾ ਅੱਛਾ ਤੇ ਕਾ ਕਾਰਵਾਈ ਕਾਦੀ ਕਰ ਰਹੇ ਉਹਨਾਂ ਦੇ ਕੁਝ ਨਹੀਂ ਹੋ ਰਿਹਾ ਕੁਝ ਨਹੀਂ ਹੋਤਾ ਬਰਾਬਰ ਪਰਚਾ ਕਰਕੇ ਸਾਡੇ ਵਕੀਲ ਨੂੰ ਦਬਾਉਣਾ ਚਾਹੁੰਦੇ ਆ ਉਹ ਅਧਿਕਾਰਾਂ ਦੇ ਪਰਚਾ ਸਾਡੀ ਰੈਫਟ ਪਾਈਆ ਦਾਖਲ ਅਸੀਂ ਪਹਿਲਾਂ ਹੋਇਆ ਰੈਫਟ ਸਾਡੀ ਰੈਫਟ ਪਾਤੀ ਸਾਨੂੰ ਇੱਕ ਆਈਓ ਬਦਲ ਕੇ ਦੁਬਾਰਾ ਬਿਆਨ ਲਿਖਿਆ ਇਹਨਾਂ ਨੇ ਹੁਣ ਇੱਥੇ ਬੈਠੇ ਸਾਨੂੰ ਉਹਨਾਂ ਨੇ ਰੋਕਿਆ ਅਸੀਂ ਹਮੇਸ਼ਾ ਲਾਪੈਟਿੰਗ ਸਿਟੀ ਆ ਨਾ ਸਲਪੁਰ ਪ੍ਰਸ਼ਾਸਨ ਤੇ ਏਡੀ ਸਾਹਿਬ ਨੇ ਕਿਹਾ ਕਿ ਤੁਸੀਂ ਇੱਥੇ ਬੈਠੋ ਤੁਹਾਨੂੰ ਮਾਣਨੇ ਆ ਕਿ ਮਲਾਦਨ ਕੇ ਠੀਕ ਹੈ ਨਹੀਂ ਤੇ ਇੱਥੇ ਬੈਠੀ ਰਹੋ ਉਹਨਾਂ ਦੀ ਮਰਜ਼ੀ ਨਹੀਂ ਮਲਾਉਣ ਦਾ ਇੱਥੇ ਬੈਠੇ ਸਾਫ਼ ਲੈ ਕੇ ਉਠਾਉਂਦੇ इंसाफ़ लेक इंसाफ़ लेक